ਝੰਡਿਆਲਾ ਗੁਰੂ ਚ ਇੱਕ ਵਾਰ ਫਿਰ ਹੋਈ ਤਾੜ-ਤਾੜ ਗੱਲ ਜੇ ਤਾਂ ਫਰੋਤੀ ਕੋਲ ਆ ਰਹੀਆਂ ਦੋ ਤਿੰਨ ਚਾਰ ਪੰਜ ਦਿਨਾਂ ਤੋਂ ਇਹ ਕਹਿੰਦੇ 50 ਲੱਖ ਦਾ ਮਾਮਲਾ ਮੇਰੇ ਕੋਲ ਹੈਗਾ ਜੋ ਕਰਨਾ ਕਰਦੇ ਤੇ ਕਹਿੰਦੇ ਕੋਈ ਤੁਹਾਡੇ ਗੋਲੀਆਂ ਮਾਰੇ ਮਾਰਨੀ ਨੂੰ ਮਸੂਦਾ ਕਾਜ਼ੀ ਲੱਗ ਕੇ ਆ ਜੀ ਪੂਜਾ ਦੇਸੀ ਦਵਾਈਆਂ ਵੇਚਣ ਵਾਲੇ ਦੁਕਾਨਦਾਰ ਤੇ ਬਦਮਾਸ਼ਾਂ ਨੇ ਚਲਾਈਆਂ ਤਾੜ-ਤਾੜ ਗੋਲੀਆਂ ਵਾਰਤਾਂ ਇਹੇ ਕੰਮ ਕਰਦੇ ਪਏ ਅੰਦਰ ਬਾਹਰੋਂ ਫਾਇਦਾ ਆਇਆ ਇੱਕ ਦੋ ਫਾਇਦੇ ਲੱਜੇ 50 ਲੱਖ ਦੀ ਫਰौती ਨਾ ਦੇਣ ਦੇ ਕਾਰਨ ਬਦਮਾਸ਼ਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ ਬਾਜ਼ਾਰ ਨੂੰ ਆਏ ਤਾਂ ਪਤਾ ਲੱਗਾ ਕਿ ਲਾਲ ਸਿੰਘ ਪंसारी ਦੀ ਦੁਕਾਨ ਹੈ ਸ਼ੇਖਪੱਤੇ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ ਤੇ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਲੁੰਮਨ ਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰੌਂਗ ਫਾਇਰ ਕੀਤੇ ਕਰੀਆਮ ਗੋਲੀਆਂ ਚਲਾ ਕੇ ਬਦਮਾਸ਼ ਹੋਏ ਫਰਾਰ ਪੈਨਾਫ ਰੋਟੀ ਨੇ ਕੋਲਣਾ ਵੀਰਿਆਂ ਮੁੜ ਕੇ ਨਿਪਟੇ ਸਾਹਿਬ ਨੂੰ ਕੀਤੀ ਹੈਗੀ ਕਾਲ ਆਪਾਂ ਜਿਉਂ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕਾਲ ਛਾੜਿਆ ਇਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕਾਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਬਾਅਦ ਇਹ ਫਾਇਲ ਹੋਈ ਸੀ ਸੀਸੀਟੀਵੀ ਕੈਮਰੇਜ ਚ ਕੈਦ ਹੋਈ ਪੂਰੀ ਘਟਨਾਕ ਇਨਾਂ ਦੇ ਕਹਿਣ ਮੁਤਾਬਕ ਹੈ ਕਿ ਸੰਧ ਸਾੜਾਈ ਸੀਗੀ ਪਹਿਲਾਂ ਵੀ ਕੋਈ ਕਸ਼ਵਨਾਲ ਦਾ ਹੈਗਾ ਵਾ ਚਰਨਾਂ ਨੇ ਸਾਡੇ ਤੋਂ ਪਰਹਿੰਦੀ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਅੱਗੇ ਦਰਜ ਕਰਕੇ ਤਨਖੀਸ਼ ਕਰ ਰਹੇ ਹਾਂ ਪੁਲਿਸ ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ ਸਤਸ਼੍ਰੀਆ ਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦੇਵਨ ਮੀਡੀਆ ਮਿਆ ਸ਼ੁਦੀਪ ਕੋਲ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਵਿਗੜਦੀ ਜਾ ਰਹੀ ਹੈ ਆਏ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਚੋਰੀਦਿਆਂ ਘਟਨਾਵਾਂ ਅਤੇ ਅੰਨ੍ਹੇਵਾ ਫਾਇਰਿੰਗ ਕਰਨਦਿਆਂ ਘਟਨਾਵਾਂ ਲਗਾਤਾਰ ਵਾਪਰਦੀਆਂ ਜਾ ਰਹੀਆਂ ਨੇ ਸ਼ਰੀਆਮ ਬਦਮਾਸ਼ ਜਿਹੜੇ ਨੇ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਜੀਹਾਂ ਤੁਹਾਨੂੰ ਦੱਸਦੇ ਝੰਡਿਆਲਾ ਗੁਰੂ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲੀਆਂ ਨੇ ਇੱਥੇ ਪਹਿਲੀ ਵਾਰ ਇਹ ਵਾਰਦਾਤ ਨਹੀਂ ਵਾਪਰੀ ਪਹਿਲਾਂ ਵੀ ਇੱਥੇ ਜੜੀਆਂ ਨੇ ਤਾਰ-ਤਾਰ ਗੋਲੀਆਂ ਚੱਲ ਚੁੱਕੀਆਂ ਨੇ ਤੇ ਇਸ ਵਾਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਦੇਸੀ ਦਵਾਈਆਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਜੀਹਾਂ ਉਸਤੇ ਤਾਰ-ਤਾਰ ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਦੱਸਿਆ ਜਾ ਰਿਹਾ ਕਿ ਦੁਕਾਨਦਾਰ ਨੂੰ ਧਮਕੀਆਂ ਆ ਰਹੀਆਂ ਸੀ ਉਸ ਤੋਂ ਫਰौती ਦੀ ਮੰਗ ਕੀਤੀ ਜਾ ਰਹੀ ਸੀ ਤੇ ਫਰौती ਨਾ ਦੇਣ ਦੇ ਕਾਰਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ ਸ਼ਰੀਆੰਗ ਫਾਇਰਿੰਗ ਕਰਕੇ ਇਹ ਬਦਮਾਸ਼ ਜਿਹੜੇ ਨੇ ਫਰਾਰ ਹੋ ਗਏ ਇਹ ਸਾਰੀ ਘਟਨਾ ਜਿਹੜੀ ਉੱਥੇ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ ਜੀਹਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਲੋਕਾਂ ਦਾ ਵਡਾਈ ਕੱਟ ਹੋ ਜਾਂਦਾ ਲੋਕਾਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਵੱਤੋਂ ਬਿਹਤਰ ਹੁੰਦੀ ਦਿਖਾਈ ਦੇ ਰਹੀ ਹੈ ਕਿਉਂ ਨਹੀਂ ਅਜਿਹੇ ਬਦਮਾਸ਼ਾਂ ਨੂੰ ਜਿਹੜੀਆਂ ਨੱਥ ਪਾਈ ਜਾਂਦੀ ਕਿਉਂ ਨਹੀਂ ਇਹਨਾਂ ਨੂੰ ਛਲਾਖਾਂ ਦੇ ਪਿੱਛੇ ਭੇਜਿਆ ਜਾਂਦਾ ਹੈ ਸ਼ਰੀਆਮ ਵਰਦਾਤਾਂ ਨੂੰ ਅੰਜਾਮ ਦੇ ਕੇ ਪੁਲਿਸ ਨੂੰ ਚੱਕਮਾ ਦੇ ਕੇ ਅਜਿਹੇ ਬਦਮਾਸ਼ ਜਿਹੜੇ ਨੇ ਫਰਾਰ ਹੋ ਰਹੇ ਨੇ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਜਿਹੜਾ ਆ ਪਾਇਆ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਜੀਹਾਂ ਤੁਹਾਨੂੰ ਦੱਸ ਦਿਆਂ ਫੋਤੀ ਨਾ ਦੇਣ ਦੇ ਕਾਰਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਦੇਸੀ ਦਵਾਈਆਂ ਵਾਲੀ ਦੁਕਾਨ ਤੇ ਫਾਇਰਿੰਗ ਕੀਤੀ ਗਈ ਹੈ ਆਪਣੀ ਜਾਨ ਬਚਾਉਣ ਦੇ ਲਈ ਉਸ ਦੁਕਾਨ ਮਾਲਕ ਦੇ ਵੱਲੋਂ ਵੀ ਜਿਹੜੀ ਆ ਫਾਇਰਿੰਗ ਕੀਤੀ ਗਈ ਆ ਫਾਰੇ ਇਹ ਬਦਮਾਸ਼ ਜਿਹੜੇ ਨੇ ਸ਼ਰੀਆਮ ਫਾਇਰਿੰਗ ਕਰਕੇ ਵਾਰਾਂ ਹੋ ਗਏ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਸ ਸਬੰਧੀ 피해 ਦੁਕਾਨਦਾਰ ਅਤੇ ਉੱਥੇ ਮੌਜੂਦ ਲੋਕਾਂ ਅਤੇ ਪੁਲਿਸ ਦਾ ਕੀ ਕਹਿਣਾ ਉਹ ਅੱਬੀ ਸੁਣਾ ਦਿਨੇ ਆ ਤੁਹਾਨੂੰ ਸਾਡੀ ਤਾਂ ਫੋਟੋ ਕਾਲ ਆ ਰਹੀਆਂ ਦੋ ਤਿੰਨ ਚਾਰ ਪੰਜ ਦਿਨਾਂ ਤੋਂ ਇਹ ਕਹਿੰਦੇ 50 ਲੱਖ ਦਾ ਮਾਮਲਾ ਮੇਰੇ ਕੋਲ ਹੈਗਾ ਜੋ ਕਰਨਾ ਕਰਦੇ ਮੇਰੇ ਕੋਲ ਪੈਸੇ ਨਹੀਂ ਇਹ ਕਹਿੰਦੇ ਕੋਈ ਤੁਹਾਡੇ ਗੋਲੀ ਮਾਰਨੇ ਮਾਮਲੇ ਵਿੱਚ ਮਹਾਲੀ ਨੂੰ ਮਸਦ ਕਰਕੇ ਆ ਜਾਓ ਕੋਈ ਜਲ ਕਿੰਨੇ ਜਾਣੇ

ਮੈਂ ਵੀ ਯਾਦ ਨਹੀਂ ਕਿਨੇ ਮੈਂ ਜਿੰਨੇ ਹੋਏ ਜਿੰਨੇ ਕੱਲ ਦੇ ਵਾਕ ਜਿੰਨਾ ਪੂਰਾ ਲੋੜ ਹੀ ਕਰਦੇ ਜਿੰਨਾ ਫੇਰ ਮਗਰ ਜਾ ਇਹ ਫੇਰ ਭੱਜ ਗਏ ਉਹ ਭੱਜ ਜਾਂਦੇ ਨਿਕਲ ਕੇ ਅੱਗੇ ਨਿਕਲ ਕੀ ਮੰਗ ਕਰਦੇ ਮੰਗੇ ਕਰਨੇ ਇਨਸਾਫ ਦੀ ਮੰਗ ਕਰਦੇ ਵੀ ਉਹ ਇਹਨਾਂ ਨੂੰ ਭੈਗ ਥੱਲੇ ਪਾਈ ਦੇ ਉਹਨਾਂ ਨੂੰ ਜਿਹੜੇ ਗੈਂਗਸਟਰ ਜਿਹੜੇ ਫੌਤ ਕੀ ਮੰਗਦੇ ਆ ਬੰਦੇ ਆਪਣੇ ਇਥੋਂ ਦੇ ਜਨਿਆਲੇ ਦੇ ਜਿੰਨਾਂ ਨੇ ਸਾਰਾ ਦਿੱਤਾ ਵੇਰਵਾ ਸਾਰਾ ਸਭ ਕੁਝ ਪਤਾ ਉਹਨਾਂ ਨੇ ਬਾਰੇ ਕੋਈ ਨਹੀਂ ਕਰਾਂਗੇ ਗੱਲਬਾਤ ਚ ਨਾ ਅੱਜ ਕਰਦੇ ਜਿਹੜੇ ਕੇਜਰੀਵਾਲ ਆ ਉਹਨਾਂ ਨੇ ਅੱਜ ਗਰਾਂਚਰ ਨੂੰ ਕਿਤਾਬ ਨਹੀਂ ਦਿੱਤੀ ਹੈ ਉਹ ਪਿਆਲ ਛੱਡ ਦਿਓ ਉਹ ਕੋਈ ਜਦਵ ਨਹੀਂ ਸਰ ਇੱਥੇ ਇੱਥੇ ਐਫਐਸ ਦੇ ਸਾਹਮਣੇ ਕੋਈ ਜਦਵ ਨਹੀਂ ਉਹਨਾਂ ਨੇ ਕਰਨਾ ਕੱਖ ਨਹੀਂ ਕਰਨਾ ਕੱਖ ਨਹੀਂ ਕਰਨਾ ਬੜੇ ਇੰਨੇ ਹੀ ਕੰਮ ਕਰਦੇ ਤੇ ਅੰਦਰ ਬਾਹਰੋਂ ਫਾਇਰ ਆਇਆ ਇੱਕ ਦੋ ਫਾਇਰ ਵੱਜੇ ਇਹ ਨਹੀਂ ਨਹੀਂ ਮੋਟਰਸਾਈਕਲ ਤੇ ਸਵਾਰੀ ਕੀ ਕਰ ਰਹੇ ਨੇ ਜਿਹੜਾ ਫਾਇਰ ਵੱਜਾ ਕਾਰਨ ਨਹੀਂ ਹੈ ਅਭੀ ਬੈਨਾ ਫਲੋਟੀ ਨੇ ਕੋਲਣਾ ਉਧਰੀਆਂ ਮੁੜ ਕੇ ਡਿਪਟੀ ਸਰ ਨੂੰ ਕੀਤੀ ਹੈ ਕਿ ਕੋਲ ਆਪਾਂ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਇਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕੋਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਬਾਅਦ ਇਹ ਫਾਇਰ ਹੋਇਆ ਇਹਨਾਂ ਨੂੰ ਇਹ ਤਿੰਨ ਚਾਰ ਦਿਨ ਤੋਂ ਆਉਂਦੀ ਹੈ ਉਹ ਕਿਹੜਾ ਕੋਈ ਗੰਨ ਪਤਾ ਕੀ ਨਾਮ ਸਾਹਿਬ ਭਾਈ ਨੂੰ ਪਤਾ ਉਹ ਇਹਨਾਂ ਨੂੰ ਕੋਲ ਹੁੰਦੀ ਉਹਨਾਂ ਨੰਬਰ ਤੇ ਹੁੰਦੀ ਫੋਨ ਪਤਾ ਦੇ ਫੋਨ ਨਹੀਂ ਨਹੀਂ ਉਹ ਹੀ ਬੋਲਦੇ ਵੀ ਇਦਾਂ ਹੀ ਆਪਣਾ ਕੋਲ ਕਰਦੇ ਆਪਣਾ ਨਾਮ ਇਹ ਦੱਸਦਾ ਕਿ ਨਾਮ ਉਹ ਭਾਈ ਨੂੰ ਭਾਈ ਨੂੰ ਪਤਾ ਅੱਜ ਕਿੰਨੇ ਵੇਲੇ ਦੀ ਘਟਨਾ ਤੋਂ ਕਿੰਨੇ ਬੰਦੇ ਆਏ ਸੀ ਇਹ ਕੋਈ 7:30 7:30 7:30 ਵਜੇ ਦੀ ਹੈਗੀ ਹੈ ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ 10 ਜਣੇ ਆਏ ਆ ਤੇਨੇ ਮੋਟਰਸਾਈਕਲ ਤੇ ਸਵਾਰੀ ਨਹੀਂ ਇਹ ਦੋਰੇ ਮੂੰਹ ਲੰਗੇ ਇੱਕ ਨੇ ਰਿਹਾ ਪਿੱਛੇ ਕਿਸ ਜਗ੍ਹਾ ਤੋਂ ਆਏ ਕਰੇ ਬਜ਼ਾਰ ਤੋਂ ਇਹ ਪੱਲੀ ਸਾਈਡ ਹੁਸ਼ਣ ਦੀ ਸਾਈਡ ਤੋਂ ਆਏ ਆ ਤੇ ਬਾਹਰ ਛੇਕ ਤੋਂ ਦਰਜਾ ਨੂੰ ਨਿਕਲੇ ਬਾਹਰ ਮਗਰ ਤੁਸੀਂ ਭੱਜ ਗਏ ਵੀ ਦੀ ਆਹ ਭਾਜੀ ਗਏ ਮਗਰ ਇੱਕ ਇੱਕ ਦੋ ਵਾਰ ਕੀਤੇ ਨਾ ਪਹਿਨਾ ਫਿਰ ਪਿੱਛੇ ਜਾ ਕੇ ਕੀਤੇ ਇੱਕ ਦੋ ਵਾਰ ਨਿਕਲ ਗਏ ਅੱਜ ਕਪੜਾ ਲਾਇਸੈਂਸਿਕ ਹੈ ਹਾਂ ਜੀ ਮੰਗਨ ਸਾਹਿਬ ਦੀ ਮੰਗ ਕਰਦੇ ਆ ਜੀ ਬਾਕੀ ਅੱਗੇ ਵੀ ਤੁਹਾਨੂੰ ਬੜਾ ਜਰਾਰੇ ਕਾਫੀ ਕੋਲਾ ਆਈਆਂ ਪਰ ਕੋਈ ਗੱਲਬਾਤ ਹੋਈ ਨਹੀਂ ਕੋਈ ਹੌਣ ਕੁੱਲ ਸਾਈ ਹਾਂ ਨਹੀਂ ਹੁੰਦੇ ਆਏ ਉਹ ਦੇ ਲਿਖਲ ਪਰ ਆਪਣਾ ਕਰਮ ਕੇ ਕਾਰਜ ਲਿਖਣ ਦੇ ਬਿਆਨ ਦੇਣਗੇ ਅੱਜ ਵਕਤ ਕੀ ਸਾਡੇ ਸਤਵੇ ਦੇ 7 ਵਜੇ ਦਾ ਸ਼ਾਮ ਦਾ ਅਸੀਂ ਇੱਥੇ ਆਉਣ ਲੱਗੇ ਜਦੋਂ ਬਾਜ਼ਾਰ ਨੂੰ ਆਏ ਤੇ ਪਤਾ ਲੱਗਾ ਕਿ ਲਾਲ ਸਿੰਘ ਪੁਲਸਾਰੀ ਦੀ ਦੁਕਾਨ ਹੈ ਸ਼ੇਖਪੱਤੇ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ ਚ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਨੂੰ ਬੰਦੇ ਤਿੰਨ ਮੋਬਾਈਲ ਤੇ ਆਏ ਆ ਤੇ ਦੋ ਰਾਉਂ ਫਾਇਰ ਕੀਤੇ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੰਗਾ ਸੀਗਾ ਬਾਹਰ ਦੁਕਾਨ ਦੇ ਬਾਹਰ ਉਹਨੂੰ ਫਾਇਰ ਲੱਗਿਆ ਉਹਦੇ ਨਾਲ ਜਿਹੜਾ ਗਲਾਸ ਉਹ ਥੱਲੇ ਰਹਿ ਗਿਆ ਤੇ ਬਚਾਅ ਹੋ ਗਿਆ ਵੈਸੇ ਕੋਈ ਜਾਨੀ ਮਲ ਨਹੀਂ ਨਸਾਨ ਨਹੀਂ ਆ ਨਾ ਕਿਸੇ ਨੂੰ ਫਾਇਰ ਲੱਗਾ ਪਰ ਸ਼ਿਸ਼ੇ ਦੀ ਟਾਈਮ ਕੈਮਰੇ ਪੰਕਚਰ ਹੋ ਗਏ ਤੇ ਦੋਸ਼ੀਆਂ ਦੀ ਭਾਲ ਕਰੇ ਕੀ ਕਾਰਨ ਕੀ ਰਿਹਾ ਵਾ ਜੀ ਗੋਲੀ ਚਲਾਉਣ ਦਾ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸੰ 3rd ਆਈ ਸੀਗੀ ਪਹਿਲਾਂ ਵੀ ਕੋਈ ਕੈਸ਼ਵਨਾਲ ਦਾ ਹੈਗਾ ਵਾ ਗੈਂਗਸਟਰ ਉਹਨਾਂ ਨੇ ਸਾਡੇ ਤੋਂ ਬੋਕ ਨਹੀਂ ਜੀ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਵਰੀਸ਼ ਕਰ ਰਹੇ ਹਾਂ ਤੁਹਾਡੇ ਕੋਲ ਪਹਿਲਾਂ ਕੋਈ ਐਫ ਆਈ ਆ ਨਹੀਂ ਮੇਰੇ ਮੇਰੇ ਕੋਲ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ ਮੇਰੇ ਕੋਲ ਕੋਈ ਕੰਪਲੇਨ ਨਹੀਂ ਸੀ ਆਈ ਇਹਨਾਂ ਦੇ ਕਹਿਣ ਮੁਤਾਬਕ ਕਿ ਸਾਡੇ ਕਿੱਧਰ ਹਾਂਜੀ ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫੈਰ ਕੀਤੇ ਨੇ ਵਧੀਆ ਕੀਤਾ ਇਹਨਾਂ ਨੂੰ ਨਾਥ ਪੈਣੀ ਚਾਹੀਦੀ ਆ ਬਹੁਤ ਵਧੀਆ ਕੀਤਾ ਇਹਨਾਂ ਦੇ ਵੱਲੋਂ ਕਿੰਨੇ ਫਾਇਦੇ ਕੀਤੇ ਗਏ మేబీ ਦੱਸਦੇ ਕਰੀਬ ਇਹਨਾਂ ਨੇ ਫੇਰ ਕੀਤੇ ਇਹਨਾਂ ਕੋਲ ਲਾਇਸੈਂਸ ਸਪੈਸ਼ਲ ਸੀਗਾ ਉਹ ਪਰ ਪਟੇਲ ਚੌਂਕ ਨੂੰ ਨਿਕਲ ਗਿਆ ਥੋੜਾ ਰਸ਼ ਵੀ ਹੁੰਦਾ ਬਾਜ਼ਾਰ ਤੇ ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਉਹਨਾਂ ਨੇ ਕਿਹੜੇ ਫੇਰ ਕੀਤੇ ਉਹਨਾਂ ਨੇ ਦੋ ਫੇਰ ਕੀਤੇ ਜਿਹੜੀ ਕਨਵੈਸ ਤੇ ਉਪਰ ਆਏ ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ ਇਹਨਾਂ ਦੇ ਕਹਿਣ ਦਾ ਮਤਲਬ ਕਿੰਨੇ ਲੋਕ ਸੀ ਉਹ ਤਿੰਨ ਜਾਨ ਕੀ ਕਰ ਰਹੇ ਕਰਦੇ ਆ ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕਦਮਾ ਅਦਾਲਤ ਚ ਕਰਕੇ ਤਰਜੀਹ ਕਰਦੇ ਕੈਮਰੇ ਦੇਖਦੇ ਬੰਦੇ ਸਾਡੇ ਬੰਦੇ ਖੰਗਾਲ ਲੈਣੇ ਕੋਈ ਨਾ ਇਹ ਮੂੰਹ ਬੰਨੇ ਹੋਏ ਹੀ ਇਹਨਾਂ ਦੇ ਮੁਤਾਬਕ 50000 ਰੁਪਏ ਦੀ ਫਰੋਤੀ ਮੰਗੀ ਸੀਗੀ 50 50 ਲੱਖ ਰੁਪਏ ਦੀ ਸੋਰੀ ਹਾਂਜੀ ਕਿੰਨੀ ਦੇਰ ਹੋ ਗਈ ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਦਿਨ ਪਹਿਲੇ ਵੀ ਕਾਲ ਆਈ ਸੀ ਪਰ ਮੇਰੇ ਧਿਆਨ 'ਚ ਨਹੀਂ ਹੈਗਾ ਨਾਮ ਮੈਨੂੰ ਦੱਸਿਆ ਕਿਸ ਨੇ ਇਹ ਸਰਪੰਨਤ ਨੂੰ ਦਰਖਾਸਤ ਦਿੱਤੀ ਗਈ ਮੈਂ ਕਹਿ ਰਿਹਾ ਨਹੀਂ ਭਾਜੀ ਮੈਨੂੰ ਦੱਸਿਆ ਨਹੀਂ ਕਿਸੇ ਨੇ ਨਾਮ ਮੇਰੇ ਇਥੇ ਅਣਜਾ ਅੱਜ ਹੀ ਦੱਸਿਆ ਉਹਨਾਂ ਨੇ ਜਿਹੜੇ ਹੋਵੇ ਸਰਕਾਰ ਥਾਣੇ ਦੇ ਸਰਪੰਨਤ ਕੀਤੀ ਜਿਹੜੀ ਹੋਵੇ ਇਹ ਵੀ ਚਲੋ ਆ ਦੱਸਿਆ ਹੋਗਾ ਮੈਨੂੰ ਨਹੀਂ ਪਤਾ ਜਿਹੜੀ ਚੀਜ਼ ਆ ਮੈਨੂੰ ਪਤਾ ਨਹੀਂ ਮੈਂ ਕੀ ਦੱਸਾਂਗਾ ਠੀਕ ਹੈ ਹੁਣ ਕੀ ਇਨਵੈਸਟੀਗੇਸ਼ਨ ਕੀਤੀ ਯਾਰ ਬਸ ਮਕਰਮਾਂ ਦਾ ਦਿਕਨ ਲਗੇ ਤਤਸ਼ੀਖਣ ਲਗੇ ਉਹਨਾਂ ਦੇ ਬੁਲਾਇਆ ਉਹਨਾਂ ਨੂੰ ਸਟੇਟਮੈਂਟ ਲੈ ਕੇ ਅਫੀਅਰ ਦਰਤਕਰ ਲਗੇ ਠੀਕ ਹੈ